Tiwana Radio ਦੇ ਸਤਿਕਾਰਤ ਸਰੋਤਿਓ, ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਮੈਂ Parminder Singh Tiwana ਆਪ ਸਭ ਸੱਜਣਾਂ ਦਾ ਸਵਾਗਤ ਕਰਦਾ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਗੱਲਬਾਤ ਹੋਵੇਗੀ ਟਰਾਂਸਪੋਰਟ ਬਿਜ਼ਨਸ ਜਾਂ ਟਰੱਕਾਂ ਦੇ ਬਿਜ਼ਨਸ ਨਾਲ ਸੰਬੰਧਿਤ। ਜੇ ਤੁਸੀਂ ਰਚਨਾਵਾਂ ਦੀ ਗੱਲ ਕਰੀ ਤਾਂ ਵਿਸ਼ਵ ਭਰ ਦੇ ਸਾਹਿਤ ਦੇ ਵਿੱਚ, ਖਾਸ ਕਰਕੇ ਭਾਰਤ ਤਾਂ ਪੰਜਾਬ ਦੇ ਸਾਹਿਤ ਦੇ ਵਿੱਚ ਇਕਲੌਤੀ ਵਿਲੱਖਣ ਇਕਲੌਤੀ ਰਚਨਾ ਸੀ ਸੜਕਨਾਮਾ। ਸੜਕਾਂ ਤੇ ਜੋ ਕੁਝ ਵਾਪਰਦਾ ਉਸ ਦਾ ਰੋਜ਼ਨਾਮਾ ਚਾ ਰੋਜ਼ਨਾਮਾ ਅਸਲ ਦੇ ਵਿੱਚ ਸੜਕਨਾਮਾ ਸੀ। ਜਦੋਂ ਯੂਨੀਵਰਸਿਟੀ ਪੜ੍ਹਦੇ ਸੀ ਇਹ ਕਿਤਾਬ ਉਦੋਂ ਆਈ ਸੀ, ਹੱਥੋਂ ਹੱਥ ਕਈ ਐਡੀਸ਼ਨ ਇਸ ਦੇ ਵੇਖ ਚੁੱਕੇ ਨੇ। ਟਰੱਕਾਂ ਵਾਲਿਆਂ ਦੀ ਜ਼ਿੰਦਗੀ ਦੇ ਤਲਖ ਤਜਰਬਿਆਂ ਦਾ ਇਹ ਇੱਕ ਅਹਿਮ ਦਸਤਾਵੇਜ਼ ਹੈ ਸੜਕਨਾਮਾ। ਤੇ ਉਹ ਸੜਕਨਾਮਾ ਦੇ ਨਾਲ ਹੀ ਬਲਦੇਵ ਸਿੰਘ ਸੜਕਨਾਮਾ ਇਸ ਦੇ ਲੇਖਕ ਦਾ ਨਾਂ ਜੁੜ ਗਿਆ, ਜਿਹੜਾ ਪਹਿਲਾਂ ਪੇਸ਼ੇ ਪੱਖੋਂ ਇਸ ਪੇਸ਼ੇ ਦੇ ਨਾਲ ਜੁੜਿਆ ਹੋਇਆ ਸੀ। ਉੱਘੇ ਸਾਹਿਤਕਾਰ ਨੇ, ਬਹੁਤ ਸਾਰੇ ਮਾਨ ਸਨਮਾਨ ਉਹਨਾਂ ਨੂੰ ਮਿਲੇ ਨੇ। ਪੰਜਵਾਂ ਸ਼ਹਿਜ਼ਾਦਾ, ਸਾਹਿਬਜ਼ਾਦਾ, ਹੋਰ ਬੜੀਆਂ ਕਮਾਲ ਦੇ ਇਤਿਹਾਸਕ ਨਾਵਲ, ਯਸ਼ੋਧਰਾ, ਬਹੁਤ ਸਾਰਾ ਇਤਿਹਾਸਕ ਮਿਥਿਹਾਸਕ ਪੱਖ ਉਹਨਾਂ ਨੇ ਆਪਣੇ ਨਾਵਲਾਂ, ਕਹਾਣੀਆਂ, ਲਿਖਤਾਂ ਦੇ ਵਿੱਚ ਛੋਹਿਆ। ਤੇ ਸਾਹਿਬ ਬਲਦੇਵ ਸਿੰਘ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਟਿਵਾਣਾ ਜੀ, ਤੁਹਾਡਾ ਵੀ ਔਰ ਜਿਹੜਾ ਸਰੋਤੇ ਨੇ ਉਹਨਾਂ ਸਾਰਿਆਂ ਨੂੰ ਵੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਹਿਬ ਬਲਦੇਵ ਸਿੰਘ ਜੀ। ਬਲਦੇਵ ਸਿੰਘ ਜੀ, ਸੜਕਨਾਮਾ ਤੁਹਾਡਾ ਪਹਿਲਾ ਦਸਤਾਵੇਜ਼ ਸੀ ਜਿਹੜਾ ਸੜਕ ਸੜਕਾਂ ਦੀ ਜ਼ਿੰਦਗੀ ਤੇ ਜਿਹੜੀ ਰੋਡ ਲਾਈਫ ਹੈ, ਕਿਉਂਕਿ ਜਿਹੜੀ ਰੈਂਪ ਦੀ ਲਾਈਫ ਹੈ, ਰੂਮਸ ਦੀ ਲਾਈਫ ਹੈ, ਉਹ ਵੱਖਰੀ ਹੈ, ਪਰ ਰੋਡ ਦੀ ਲਾਈਫ ਵੱਖਰੀ ਹੈ। ਸੋ ਉਸ ਮੁਤਲਕ ਇਹ ਜਿਹੜਾ ਤੁਹਾਡਾ ਦਸਤਾਵੇਜ਼ ਸੀ ਸੜਕਨਾਮਾ ਕਿਵੇਂ ਹੋਂਦ ਦੇ ਵਿੱਚ ਆਇਆ, ਉਹ ਆਪਾਂ ਗੱਲ ਕਰਾਂਗੇ। ਪਰ ਇਸ ਸਥਿਤੀ ਦੇ ਵਿੱਚ ਜਿਹੜੀ ਹਾਲੀਆ ਦੇਸ਼ ਭਰ ਦੇ ਵਿੱਚ ਟਰੱਕਾਂ ਵਾਲਿਆਂ ਦੀ ਸਟ੍ਰਾਈਕ ਚੱਲ ਰਹੀ ਹੈ, ਟਰੱਕਾਂ ਵਾਲਿਆਂ ਦੇ ਬਾਰੇ ਬੜੇ ਲੋਕਾਂ ਦੇ ਅਜੀਬ ਅਜੀਬ ਨਜ਼ਰੀਏ ਨੇ, ਪਰ ਜਿਹੜਾ ਦਸਤਾਵੇਜ਼ ਤੁਸੀਂ ਅਸਲ ਪੇਸ਼ ਕੀਤਾ ਉਹ ਆਪਣੇ ਆਪ ਦੇ ਵਿੱਚ ਬਾਕਮਾਲ ਹੈ।
ਹਾਂਜੀ ਹਾਂਜੀ।
ਵੱਡੇ ਵੱਡੇ ਸਾਹਿਤਕਾਰਾਂ ਨੇ ਵੀ ਤੁਹਾਡੀ ਕਲਮ ਦਾ ਸਿੱਕਾ ਮੰਨਿਆ। ਤੇ ਆਪਾਂ ਸਾਹਿਤਕ ਦੁਨੀਆ ਵੱਲ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਜਾਣਨਾ ਚਾਹਾਂਗੇ ਕਿ ਅੱਜ ਜਿਸ ਤਰ੍ਹਾਂ ਹਿੱਟ ਐਂਡ ਰਨ ਜਾਂ ਹੋਰ ਕੇਸ ਨੂੰ ਲੈ ਕੇ ਭਾਰਤ ਭਰ ਦੇ ਵਿੱਚ ਮੁਜ਼ਾਹਰੇ ਹੋ ਰਹੇ ਨੇ, ਤੇ ਇੱਕ ਲੇਖਕ, ਇੱਕ ਸਿਟੀਜ਼ਨ ਦੀ ਨਜ਼ਰ ਦੇ ਵਿੱਚ, ਇੱਕ ਟਰੱਕ ਟਰਾਂਸਪੋਰਟ ਬਿਜ਼ਨਸ ਨਾਲ ਜੁੜੇ ਵਿਅਕਤੀ ਦੇ ਤੌਰ ਤੇ ਸਾਹਿਬ ਬਲਦੇਵ ਸਿੰਘ ਕੀ ਮਹਿਸੂਸ ਕਰਦੇ ਨੇ? ਕਿਉਂਕਿ ਟਰਾਂਸਪੋਰਟ ਤੇ ਫੌਜ ਦੋ ਕਿੱਤੇ ਸੀ ਜਿਨ੍ਹਾਂ ਚੋਂ ਦੋਨਾਂ ਚੋਂ ਪੰਜਾਬੀ ਤਕਰੀਬਨ ਬਾਹਰ ਨੇ, ਰਹਿੰਦੀ ਖੂੰਹਦੀ ਕਸਰ ਇਸ ਕਾਨੂੰਨ ਨੇ ਵੀ ਕੱਢ ਦੇਣੀ ਹੈ। ਕਿਵੇਂ ਵੇਖਦੇ ਹੋ ਇਹ ਜਿਹੜਾ ਟਰਾਂਸਪੋਰਟਰਾਂ ਦੁਆਰਾ, ਟਰੱਕਾਂ ਵਾਲਿਆਂ ਦੁਆਰਾ ਜੋ ਸਟ੍ਰਾਈਕ ਹੋ ਰਹੀ ਹੈ, ਕਾਰਪੋਰੇਟ ਦੀ ਚਾਲ ਲੱਗਦੀ ਹੈ ਕਿ ਅੰਬਾਨੀਆਂ ਅਡਾਨੀਆਂ ਦੀਆਂ ਵੱਡੀਆਂ ਕਾਰਪੋਰੇਟਸ ਆਉਣੀਆਂ ਨੇ, ਸੋ ਆਮ ਬੰਦੇ ਇਸ ਚੋਂ ਪਰ ਧੜਾ ਧੜ ਬਾਹਰ ਜਾ ਰਹੇ ਨੇ, ਜਿਵੇਂ ਖੇਤੀ ਸੈਕਟਰ ਚੋਂ ਬਾਹਰ ਜਾ ਰਹੇ ਨੇ। ਕੀ ਵੇਖਦੇ ਹੋ ਇਸ ਕਾਨੂੰਨ ਦੀ ਆਮਦ ਤੇ ਲੋਕਾਂ ਦਾ ਨਜ਼ਰੀਆ? ਜੀ ਸਾਹਿਬ ਬਲਦੇਵ ਸਿੰਘ ਜੀ।
ਅਹ ਦੇਖੋ, ਅਹ ਇਸ ਕਾਨੂੰਨ ਬਾਰੇ ਅਹ ਲੋਕਾਂ ਦਾ ਨਜ਼ਰੀਆ ਤਾਂ ਮੈਂ ਬਾਅਦ ਚ ਦੱਸੂਗਾ, ਪਰ ਜਿਸ ਤਰ੍ਹਾਂ ਦਾ ਇਹ ਕਾਨੂੰਨ ਲੈ ਕੇ ਆਏ ਨੇ ਉਹਦੇ ਵਿੱਚ ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹ ਵੀ ਜਿਹੜੇ ਆਮ ਡਰਾਈਵਰ ਨੇ, ਇੱਕ ਇੱਕ ਦੋ ਦੋ ਗੱਡੀਆਂ ਵਾਲੇ ਮਾਲਕ ਵੀ ਨੇ, ਉਹ ਇਸ ਕਿੱਤੇ ਵਿੱਚੋਂ ਇਸ ਕਾਨੂੰਨ ਤੋਂ ਬਾਅਦ ਬਾਹਰ ਹੋ ਜਾਣਗੇ ਜਾਂ ਬਾਹਰ ਹੋ ਜਾਣ ਬਾਰੇ ਸੋਚਣ ਲੱਗ ਜਾਣਗੇ।
ਹੂੰ
ਸਮੱਸਿਆ ਇਹ ਹੈ ਵੀ ਜਦੋਂ ਦੇਖੋ ਮੈਂ ਖੁਦ ਕਲਕੱਤੇ ਵਿਖੇ ਵੀਹ ਸਾਲ ਰਿਹਾ ਟਰਾਂਸਪੋਰਟ ਦੇ ਕਿੱਤੇ ਵਿੱਚ।
ਹੂੰ ਹੂੰ
ਪਹਿਲਾਂ ਜਾਣੀ ਚੱਕੇ ਧੋਣ ਤੋਂ ਲੈ ਕੇ ਮਾਲਕੀ ਬਣਨ ਤੱਕ ਦਾ ਸਫ਼ਰ ਮੈਂ ਹੰਢਾਇਆ।
ਹੂੰ ਹੂੰ
ਔਰ ਮੈਂ ਜਦੋਂ ਡਰਾਈਵਰ ਸਟੀਅਰਿੰਗ ਤੇ ਬੈਠਦਾ, ਪਹਿਲਾਂ ਤਾਂ ਖਿੜਕੀ ਨੂੰ ਹੱਥ ਲਾ ਕੇ ਮੱਥੇ ਨੂੰ ਹੱਥ ਲਾਉਂਦਾ, ਪਰਮਾਤਮਾ ਨੂੰ ਧਿਆਉਂਦਾ।
ਹੂੰ ਹੂੰ
ਸਟੀਅਰਿੰਗ ਤੇ ਬੈਠ ਕੇ ਜਦੋਂ ਪਹਿਲਾਂ ਫਿਰ ਉਹ ਜਿੱਥੇ ਬ੍ਰੇਕ ਪੈਡਲ ਆ ਉਸ ਨੂੰ ਛੂਹ ਕੇ ਆਪਣੇ ਮੱਥੇ ਨੂੰ ਲੈ ਕੇ ਧਿਆਉਂਦਾ ਆਪਣੇ ਦੇਵੀ ਦੇਵਤਿਆਂ ਨੂੰ।
ਹੂੰ ਹੂੰ
ਸਟੀਅਰਿੰਗ ਨੂੰ ਸਟਾਰਟ ਕਰਨ ਤੋਂ ਪਹਿਲਾਂ ਫਿਰ ਗੁਰੂ ਨੂੰ ਧਿਆਉਂਦਾ ਕਿ ਮਾਲਕਾ ਬਖਸ਼ੀ ਕਿਤੇ ਕੁਝ ਹੋ ਨਾ ਜਾਵੇ।
ਹੂੰ
ਜਿਹੜਾ ਜਿਹੜਾ ਬੰਦਾ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਪ੍ਰਵਿਰਤੀਆਂ ਉਹਦੀਆਂ ਬਣ ਜਾਂਦੀਆਂ ਨੇ ਔਰ ਇਹੋ ਜਿਹੇ ਹਾਲਾਤ ਵਿੱਚੋਂ ਨਿਕਲਦਾ ਉਹ ਉਹ ਜੇ ਸੜਕ ਤੇ ਚਿੜੀ ਵੀ ਕੋਈ ਮਰੀ ਪਈ ਹੁੰਦੀ ਆ ਤਾਂ ਉਹ ਪਾਸੇ ਦੀ ਲੰਘਣ ਦੀ ਕੋਸ਼ਿਸ਼ ਕਰਦਾ, ਇਹਦੇ ਉੱਤੋਂ ਦੀ ਟਾਇਰ ਨਾ ਲੰਘ ਜੇ ਕਿਤੇ ਮੇਰਾ।
ਹੂੰ ਹੂੰ
ਔਰ ਜਦੋਂ ਐਕਸੀਡੈਂਟ ਹੁੰਦਾ ਹੈ, ਕੋਈ ਨਾ ਇੱਧਰੋਂ ਸਹੀ ਹੈ ਜਾਂ ਕੋਈ ਉੱਧਰੋਂ ਬੰਦਾ ਸਹੀ ਹੈ, ਆਪ ਗਲਤ ਹੈ ਜਾਂ ਉੱਧਰੋਂ ਕੋਈ ਗਲਤ ਆ ਰਿਹਾ ਹੈ, ਕੋਈ ਜਾਣਬੁੱਝ ਕੇ ਕੋਈ ਐਕਸੀਡੈਂਟ ਨਹੀਂ ਕਰਦਾ ਹੈਗਾ। ਪਰ ਜੇ ਹੋ ਵੀ ਜਾਂਦਾ ਉਹਦੇ ਨਾਲ ਹੁੰਦੀ ਕੀ ਹੈ, ਉਹ ਸਾਰਾ ਕੁਝ ਮੈਂ ਹੰਢਾਇਆ।
ਜੀ। ਹੂੰ ਹੂੰ
ਜੇ ਉਹ ਤੇ ਖੜ ਕੇ ਹਮਦਰਦੀ ਪ੍ਰਗਟ ਕਰਦਾ, ਉਹ ਜ਼ਖਮੀ ਨੂੰ ਚੁੱਕਣਾ, ਉਹਦੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿਸ ਤਰ੍ਹਾਂ ਦੀ ਭੀੜ ਔਰ ਕਿਸ ਤਰ੍ਹਾਂ ਦੀ ਲਿੰਚਿੰਗ ਹੋ ਜਾਂਦੀ ਹੈ ਉਸਦੀ, ਬਿਨਾਂ ਕਸੂਰੋਂ ਵੀ।
ਹੂੰ ਹੂੰ
ਕਿਹਦਾ ਕਸੂਰ ਹੈ? ਅੱਜ ਮੈਂ ਇੱਕ ਵੀਡੀਓ ਕੋਈ ਕੋਈ ਪਾ ਰਿਹਾ ਸੀ, ਕਹਿੰਦਾ ਦੇਖੀ ਜਾਇਓ ਕਸੂਰ ਕਿਹਦਾ, ਦੇਖੀ ਜਾਇਓ ਕਸੂਰ ਕਿਹਦਾ। ਔਰ ਰੋਂਗ ਸਾਈਡ ਤੇ ਮੋਟਰਸਾਈਕਲ ਵਾਲਾ ਜਾ ਰਿਹਾ ਹੈ ਔਰ ਰੋਂਗ ਸਾਈਡ ਤੋਂ ਉਧਰੋਂ ਟਰੱਕ ਆ ਰਿਹਾ ਹੈ ਔਰ ਫਿਰ ਉਹਦੇ ਚ ਬਚਣ ਦੇ ਜਾਣੀ ਹਿੱਟ ਕਰਦਾ।
ਜੀ।
ਹੁਣ ਹੁਣ ਉਹਨਾਂ ਨੇ ਕਹਿਣਾ ਵੀ ਜੀ ਮੋਟਰਸਾਈਕਲ ਵਾਲਾ ਟਰੱਕ ਵਾਲੇ ਨੇ ਥੱਲੇ ਲੈ ਲਿਆ, ਔਰ ਟਰੱਕ ਵਾਲਾ ਆਪਣਾ ਸਹੀ ਜਾ ਰਿਹਾ ਹੈ, ਉਹ ਜਾਣੀ ਸਿਕਸ ਲੇਨ ਹੈ, ਡਬਲ ਵੇ ਹੈ, ਲੇਕਿਨ ਉਹ ਦੂਜੇ ਪਾਸੇ ਦੀ ਜਾ ਰਿਹਾ ਜਿੱਧਰ ਦੀ ਉਲਟ ਪਾਸੇ। ਤੇ ਹੁਣ ਉਹ ਕਸੂਰ ਤਾਂ ਦੱਸੋ ਟਰੱਕ ਵਾਲਾ ਉਹਦਾ ਕੀ ਕਸੂਰ ਆ, ਕਿਵੇਂ ਆ ਰਿਹਾ, ਧੁੰਦ ਹੈਗੀ ਹੈ ਔਰ ਉਹ ਤੁਸੀਂ ਧੁੰਦ ਦੇ ਵਿੱਚ ਵੀ ਤੁਸੀਂ ਨਜਾਇਜ਼ ਚੱਲ ਰਹੇ ਹੋ ਸੜਕਾਂ ਦੇ ਉੱਤੇ, ਉਹ ਸਾਰਾ ਕੁਝ ਹੈਗਾ।
ਹੂੰ ਹੂੰ
ਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਪਾਸ ਕੀਤਾ ਹੈ ਵੀ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਕੈਦ ਹੋ ਸਕਦੀ ਹੈ, ਉਹਨੂੰ ਸੱਤ ਲੱਖ ਜੁਰਮਾਨਾ ਹੋ ਸਕਦਾ ਹੈ।
ਜੀ।
ਔਰ ਜੋ ਡਰਾਈਵਰਾਂ ਦਾ ਇਹ ਹੈ ਵੀ ਜਿਹੜੇ ਜਦੋਂ ਉਹ ਆਪਣਾ ਕੰਮ ਕਰਦੇ ਆ, ਜਦੋਂ ਸੜਕਾਂ ਤੇ ਹੁੰਦੇ ਆ ਤਾਂ ਕਈ ਵਾਰੀ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਮਾਲਕ ਜਾਂ ਟਰਾਂਸਪੋਰਟਰ ਨੂੰ ਤਨਖਾਹ ਨਹੀਂ ਦਿੰਦੇ, ਘਰੇ ਆਟਾ ਰਾਸ਼ਨ ਉਡੀਕਣ ਨੂੰ ਬੈਠਾ ਹੁੰਦਾ, ਉਹ ਸੱਤ ਲੱਖ ਰੁਪਏ ਜੁਰਮਾਨਾ ਜੁਰਮਾਨਾ ਕਿਵੇਂ ਭਰੂਗਾ ਉਹ?
ਹੂੰ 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 ਹੂੰ
ਜਾਣੀ ਉੱਥੇ ਕਿੱਥੇ ਜਿਹੜੇ ਬੈਠ ਕੇ ਕਾਨੂੰਨ ਬਣਾਉਂਦੇ ਨੇ, ਕਾਨੂੰਨ ਸਿਰਫ ਬਣੇ ਨੇ ਕਾਰਪੋਰੇਟ ਘਰਾਣਿਆਂ ਲਈ, ਜਿਨ੍ਹਾਂ ਨੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਟਰੱਕ ਖਰੀਦਣੇ ਹੁੰਦੇ ਆ ਜਾਂ ਮਾਲਕ ਬਣਨਾ ਹੁੰਦਾ ਹੈ, ਔਰ ਉਹਨਾਂ ਨੇ ਮੁਜ਼ਾਹਰਿਆਂ ਵਾਂਗੂ ਡਰਾਈਵਰਾਂ ਨੂੰ ਵਰਤਣਾ ਹੁੰਦਾ ਹੈ ਵੀ ਠੀਕ ਆ ਜੀ ਠੋਕ ਦਿਓ ਇਹਨੂੰ, ਦਸ ਸਾਲ ਅੰਦਰ ਕਰ ਦਿਓ, ਹੋਰ ਬਥੇਰੇ ਲਾਈਨ ਲੱਗੀ ਹੋਈ ਆ ਜਾਣਗੇ।
ਜੀ। ਹੂੰ ਹੂੰ
ਇਹ ਬਿਨਾਂ ਜ਼ਮੀਨੀ ਹਕੀਕਤ ਜਾਣੇ ਤੋਂ ਬਿਨਾਂ ਇਹ ਕਾਨੂੰਨ ਬਣਾਏ ਗਏ ਨੇ।
ਜੀ।
ਔਰ ਬਿਲਕੁਲ ਜਿਸ ਜਿਵੇਂ ਤੁਸੀਂ ਕਿਹਾ ਨਾ ਵੀ ਆਰਮੀ ਚੋਂ ਵੀ ਤੇ ਡਰਾਈਵਿੰਗ ਚੋਂ ਵੀ ਬਾਹਰ ਹੋ ਰਹੇ ਨੇ, ਮੈਂ ਮੇਰੇ ਹੁੰਦੇ ਕਲਕੱਤੇ ਮੋਨੋਪੋਲੀ ਸੀ ਪੰਜਾਬੀਆਂ ਦੀ, ਨੱਬੇ ਪਚਾਨਵੇਂ ਪਰਸੈਂਟ ਸਾਰਾ ਟਰਾਂਸਪੋਰਟ, ਚਾਹੇ ਉਹ ਬੱਸਾਂ ਨੇ, ਟੈਕਸੀਆਂ ਨੇ, ਦੂਜੇ ਨੇ, ਸਾਰਾ ਕੁਝ ਪੰਜਾਬੀਆਂ ਕੋਲੇ ਸੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਅੱਜ ਉੱਥੇ ਪੰਜ ਪਰਸੈਂਟ ਵੀ ਪੰਜਾਬੀ ਨਹੀਂ ਗੇ ਟਰਾਂਸਪੋਰਟ ਦੇ।
ਹੂੰ ਹੂੰ
ਇਹ ਹਾਲਾਤ ਹੈਗੇ ਤੇ ਉਹ ਵੀ ਨਿਕਲ ਜਾਣਗੇ। ਪਰ ਇਹ ਇਹ ਉਹਨਾਂ ਨੂੰ ਉਹੀ ਬਿਲਕੁਲ ਉਹ ਸਹੀ ਗੱਲ ਆ ਵੀ ਇਹ ਆਮ ਲੋਕਾਂ ਦਾ ਕਾਨੂੰਨ ਨਹੀਂ ਹੈ, ਇਹ ਵੱਡੇ ਘਰਾਣਿਆਂ ਦਾ ਕਾਨੂੰਨ ਹੈ, ਜਿਨ੍ਹਾਂ ਨੇ ਜਿਨ੍ਹਾਂ ਦੀ ਹਜ਼ਾਰਾਂ ਗੱਡੀਆਂ ਚੱਲਦੀਆਂ, ਉਹਨਾਂ ਨੇ ਉਹਨਾਂ ਨੂੰ ਪਤਾ ਹੈ ਵੀ ਜੇ ਉਹ ਕਰਦੇ ਆ ਚਲੋ ਉੱਥੇ ਉਹ ਹੋਰ ਆ ਜਾਣਗੇ ਸਾਡੇ ਕੋਲ। ਬਿਲਕੁਲ ਇਹ ਮੈਂ ਇਹਦੇ ਹੱਕ ਵਿੱਚ ਨਹੀਂ ਹੈਗਾ ਵੀ ਇਹ ਗਲਤ ਹੈ।
ਜੀ। ਜੀ।
ਇਸ ਦੌਰਾਨ ਕੀ ਲੱਗਦਾ ਹੈ, ਕਿਉਂਕਿ ਕਲਕੱਤਾ ਪੰਜਾਬ ਦੇ ਟਰੱਕਾਂ ਦੀ ਟਰਾਂਸਪੋਰਟ ਦੀ ਰਾਜਧਾਨੀ ਹੈ, ਕਦੇ ਕੋਲੇ ਵਾਲੇ ਟਰੱਕ ਤੇ ਉਹ ਤੁਹਾਡਾ ਸੜਕਨਾਮਾ ਅਸੀਂ ਸੁਣਾਇਆ ਇੱਕ ਦੋ ਵਾਰੀ, ਬੜਾ ਕਮਾਲ ਦਾ ਦਸਤਾਵੇਜ਼ ਹੈ।
ਜੀ ਜੀ।
ਵਿਸ਼ਵ ਸਾਹਿਤ ਦੇ ਇਤਿਹਾਸ ਦੇ ਵਿੱਚ ਸਾਹਿਤਕਾਰਾਂ ਨੇ ਜਾਂ ਮੀਡੀਆ ਨੇ ਕਿੰਨਾ ਕੁ ਇਸ ਪੇਸ਼ੇ ਨੂੰ ਸਥਾਨ ਦਿੱਤਾ ਹੈ ਤੇ ਬਹੁਤਾ ਬਦਨਾਮ ਹੀ ਮਤਲਬ ਕਰ ਦਿੱਤਾ ਜਾਂਦਾ ਕਿ ਸ਼ਾਇਦ ਸਾਰੇ ਹੀ ਨਸ਼ੇੜੀ ਨੇ, ਸੋਸ਼ਲ ਲਾਈਫ ਕੋਈ ਨਹੀਂ, ਤੇ ਹਾਲੀਆ ਜੋ ਕੁਝ ਚੱਲ ਰਿਹਾ ਇਸ ਦੌਰਾਨ ਮੀਡੀਆ ਦਾ ਜਾਂ ਸਾਹਿਤਕਾਰੀ ਦਾ ਕਿੱਦਾਂ ਦਾ ਰੋਲ ਵੇਖਦੇ ਹੋ ਇਸ ਪੇਸ਼ੇ ਪ੍ਰਤੀ, ਸਾਹਿਬ ਬਲਦੇਵ ਸਿੰਘ ਜੀ?
ਦੇਖੋ ਦੇਖੋ, ਜਿਸ ਤਰ੍ਹਾਂ ਦੇ ਸਮਾਜ ਦੇ ਵਿੱਚ ਸਾਡੇ ਟਰਾਂਸਪੋਰਟ ਭਾਈਚਾਰੇ ਬਾਰੇ ਜਿਹੜਾ ਇੱਕ ਵਿਊ ਬਣ ਜਾਂਦਾ, ਇਮੇਜ ਬਣਦਾ ਹੈ,
ਹੂੰ ਹੂੰ
ਉਹ ਜਿਹੜਾ ਉਹਨਾਂ ਨੇ ਸੋਚਣਾ ਹੈ, ਉਹਨਾਂ ਨੇ ਸੋਚਣਾ ਜੋ ਉਹਨਾਂ ਨੂੰ ਦਿਖਦਾ ਹੈ, ਪਰ ਜਿਹੜਾ ਕੁਝ ਉਹ ਭੋਗਦੇ ਆ ਉਹ ਨਹੀਂ ਉਹਨਾਂ ਨੂੰ ਦਿਸਦਾ ਹੁੰਦਾ।
ਹੂੰ
ਹੁਣ ਦੇਖੋ, ਇੱਕ ਡਰਾਈਵਰ ਹੈ, ਡਰਾਈਵਰ ਨੇ ਇੱਕ ਢਾਬੇ ਤੇ ਚਾਹ ਪੀਤੀ ਹੈ, ਅਗਲੇ ਢਾਬੇ ਤੇ ਰੋਟੀ ਖਾਣ ਨੂੰ ਦੀ ਕੋਈ ਗਰੰਟੀ ਨਹੀਂ ਹੈ।
ਹੂੰ ਹੂੰ
ਸਾਡੇ ਨੇਤਾ ਤਾਂ ਗਰੰਟੀਆਂ ਦੇ ਸਕਦੇ ਆ ਵੀ ਮੈਂ ਆਹ ਗਰੰਟੀ ਦਿੰਦਾ ਮੇਰੀ, ਪਰ ਇੱਕ ਡਰਾਈਵਰ ਕਿਵੇਂ ਕਹਿ ਦੂਗਾ ਮੈਂ ਤੂੰ ਨਾਲ ਦੇ ਡਰਾਈਵਰ ਨੂੰ ਜੇ ਕਹਵੇਂ ਆਪਾਂ ਫਲਾਣੇ ਢਾਬੇ ਤੇ ਮਿਲਾਂਗੇ, ਰਸਤੇ ਵਿੱਚ ਕੀ ਹੋਣਾ ਹੈ, ਟਾਇਰ ਪਾਟਣੇ ਨੇ, ਐਕਸੀਡੈਂਟ ਹੋਣਾ ਹੈ, ਕੁਝ ਹੋਣਾ ਹੈ, ਕੋਈ ਦੂਸਰੇ ਨੇ ਆ ਕੇ ਕਰ ਦੇਣਾ ਹੈ, ਜਾਂ ਕਿਤੇ ਝਗੜਾ ਹੋ ਜਾਣਾ, ਜਾਂ ਨਾਕਾ ਲੱਗਿਆ, ਜਾਂ ਕਿਤੇ ਧਰਨਾ ਮਾਰੀ ਬੈਠੇ ਨੇ, ਉਹ ਕਿਵੇਂ ਕੋਈ ਗਰੰਟੀ ਦੇ ਦੂ ਮੈਂ ਇੰਨੇ ਵਜੇ ਤੇਰੇ ਢਾਬੇ ਤੇ ਆ ਕੇ ਰੋਟੀ ਖਾਊਂਗਾ?
ਹੂੰ ਹੂੰ
ਹਰ ਹਰ ਜਿਹੜਾ ਮੋੜ ਹੈ, ਹਰ ਮੀਲ ਹੈ ਜਿਹੜੀ ਉੱਥੇ ਉਹ ਜਾਣੀ ਉਹਦੇ ਉਹਦੀ ਕੋਈ ਗਰੰਟੀ ਨਹੀਂ ਮੈਂ ਉੱਥੇ ਪਹੁੰਚਣਾ ਕਿ ਨਹੀਂ ਹੈਗਾ।
ਹੂੰ ਹੂੰ ਹੂੰ
ਉਹ ਉਹ ਲਾਈਫ ਹੈ, ਉਹ ਜਿੰਨੀ ਲਾਈਫ ਜਿਉਣਾ ਚਾਹੁੰਦੇ ਨੇ ਵੱਧ ਤੋਂ ਵੱਧ ਜਿਉਣਾ ਚਾਹੁੰਦੇ ਨੇ।
ਜੀ
ਜੇ ਕਿਤੇ ਹੋਟਲਾਂ ਤੇ ਰਾਤ ਨੂੰ ਖੜਦੇ ਵੀ ਹੈ, ਉਹਨਾਂ ਨੂੰ ਪਤਾ ਯਾਰ ਪਤਾ ਨਹੀਂ ਕੱਲ ਨੂੰ ਕਿੱਥੇ ਜਾਣਾ, ਜਦੋਂ ਖਾ ਪੀ ਉਹਨਾਂ ਉਹ ਜ਼ਿੰਦਗੀ ਜਿਉਣਾ ਚਾਹੁੰਦੇ ਨੇ ਜਿਸ ਤਰ੍ਹਾਂ ਦੀ ਵੀ ਜ਼ਿੰਦਗੀ ਹੈਗੀ ਹੈ।
ਜੀ ਹੂੰ ਹੂੰ
ਤੇ ਉਹ ਸਰਹੱਦਾਂ ਤੇ ਲੜਦੇ ਫੌਜੀ ਕੀ ਗਰੰਟੀ ਦੇ ਦੂਗਾ ਵੀ ਮੈਂ ਆਉਣਾ ਜੀ, ਮੈਂ ਤੁਹਾਡੇ ਆਪਣੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਆ ਰਿਹਾ, ਕਿਹੜੇ ਪਾਸਿਓਂ ਕਿੱਧਰੋਂ ਕੀ ਹੋਣਾ।
ਹੂੰ
ਇਹ ਇਹ ਜਿਹੜੇ ਕਿੱਤੇ ਨੇ ਦੋਨੇ, ਮੈਂ ਇਹਨਾਂ ਨੂੰ ਹਮੇਸ਼ਾ ਡਰਾਈਵਰਾਂ ਨੂੰ ਤੇ ਸਰਹੱਦ ਤੇ ਲੜਦੇ ਸਿਪਾਹੀਆਂ ਨੂੰ ਇੱਕ ਇੱਕ ਰੱਖਦਾ ਹੁੰਦਾ ਵੀ ਇਹ ਬਰਾਬਰ ਦੇ ਜ਼ਿੰਦਗੀ ਭੋਗ ਰਹੇ ਨੇ, ਨਾ ਉਸ ਦੀ ਜ਼ਿੰਦਗੀ ਦੀ ਗਰੰਟੀ ਹੈ, ਨਾ ਡਰਾਈਵਰ ਭਾਈਚਾਰੇ ਦੀ ਕਿਸੇ ਦੀ ਜ਼ਿੰਦਗੀ ਦੀ ਵੀ ਗਰੰਟੀ ਹੈਗੀ ਹੈ, ਕੋਈ ਦੇ ਸਕਦਾ ਹੈ ਵੀ ਮੈਂ ਚੱਲਿਆ।
ਜੀ
ਉਹ ਮੇਰਾ ਇੱਕ ਹੈਗਾ ਐਪੀਸੋਡ ਵੀ ਉਹ ਕਹਿੰਦਾ ਵੀ ਮੈਂ ਦੀਵਾਲੀ ਨੂੰ ਐਤਕੀ ਆਊਂਗਾ ਹੀ ਆਊਂਗਾ। ਉਹ ਦੀਵਾਲੀ ਨੂੰ ਵਿਚਾਰਾ ਸੜਕ ਤੇ ਖਿਲਰਿਆ ਪਿਆ, ਉਹ ਟਰੱਕ ਖਿਲਰਿਆ ਪਿਆ, ਸਾਰਾ ਸਮਾਨ ਖਿਲਰਿਆ ਪਿਆ, ਬੱਚੇ ਲਈ ਭੂੰਡ ਪਟਾਕੇ ਛੁਰਲੀਆਂ ਨਾ ਉੱਥੇ ਸੜਕ ਤੇ ਖਿਲਰੀਆਂ ਪਈਆਂ, ਔਰ ਉਡੀਕ ਰਿਹਾ ਬੱਚਾ ਛੋਟਾ ਜਿਹਾ, ਬੇਬੇ ਹੁਣ ਤਾਂ ਗੁਆਂਢੀਆਂ ਨੇ ਦੀਵੇ ਵੀ ਜਗਾ ਲਏ, ਬੇਬੇ ਹੁਣ ਤਾਂ ਪਟਾਕੇ ਵੀ ਚਲਾਉਣ ਲੱਗ ਪਏ।
ਹੂੰ
ਉਹ ਕਹੀ ਜਾਂਦੀ ਆ ਪੁੱਤ ਆਊਗਾ, ਪੁੱਤ ਆਊਗਾ, ਪੁੱਤ ਆਊਗਾ। ਕਿ ਕਿੱਥੋਂ ਕਿਹੜੀ ਕਿਹੜੀ ਜ਼ਿੰਦਗੀ ਜਿਉਂਦੇ ਅਸੀਂ, ਔਰ ਕਿਹੜੀ ਜ਼ਿੰਦਗੀ ਕਾਨੂੰਨ ਬਣਾ ਬਣਾ ਕੇ ਉਸ ਨੂੰ ਉਹਦੀਆਂ ਸੰਘੀਆਂ ਘੁੱਟ ਰਹੇ ਨੇ, ਇਹ ਸਾਰਾ ਕੁਝ ਭੋਗ ਰਹੇ ਨੇ
ਹੂੰ ਹੂੰ
ਜੀ।
ਜੀ। ਤੇ ਸਾਹਿਬ ਬਲਦੇਵ ਸਿੰਘ ਜੀ, ਜਿਸ ਤਰ੍ਹਾਂ ਇਹ ਮਤਲਬ ਸਾਹਿਤਕਾਰੀ ਦੇ ਖੇਤਰ 'ਚ ਤੁਹਾਡੀ ਕਿਤਾਬ ਕਈ ਭਾਸ਼ਾਵਾਂ 'ਚ ਛਪੀ ਹੈ ਤੇ ਅੰਮ੍ਰਿਤਾ ਪ੍ਰੀਤਮ ਵਰਗੇ ਜਾਂ ਹੋਰ ਜਿਹੜੇ ਉੱਘੇ ਸਾਹਿਤਕਾਰ ਨੇ ਉਹਨਾਂ ਨੇ ਬੜਾ ਇਸ ਦਾ ਨੋਟਿਸ ਕੀਤਾ ਸੀ ਤੁਹਾਡੀ ਸੜਕਨਾਮਾ ਦਾ, ਤੁਹਾਡੇ ਨਾਂ ਨਾਲ ਹੀ ਸੜਕਨਾਮਾ ਪਿਆ, ਹੁਣ ਤੇ ਸਾਰੇ ਬਲਦੇਵ ਸਿੰਘ ਦੇ ਤੌਰ ਤੇ ਵੀ ਪਹਿਚਾਣਦੇ ਨੇ, ਪੰਜਵਾਂ ਸਾਹਿਬਜ਼ਾਦਾ, ਹੋਰ ਕਈ ਤੁਹਾਡੇ ਨਾਵਲ ਰਚਨਾਵਾਂ ਜਿਹੜੀਆਂ ਸੀ ਬੜੀਆਂ ਬਾਕਮਾਲ ਨੇ।
ਇਸ ਤਰ੍ਹਾਂ ਜੇ ਸਾਹਿਤਕਾਰੀ ਦਾ ਰੋਲ, ਕਿਉਂਕਿ ਬਹੁਤੇ ਗੀਤਾਂ 'ਚ ਡਰਾਈਵਰ ਦਾ ਉਹੀ ਪੱਖ ਪੇਸ਼ ਕੀਤਾ ਗਿਆ ਤੇ ਡਰਾਈਵਰ ਮੈਂ ਸਮਝਦਾ ਕਿ ਸੰਸਾਰ ਨੂੰ ਇੱਕ ਰਾਹ ਤੋਰਦੇ ਨੇ, ਹੈ ਨਾ, ਰਾਹ ਦਸੇਰੇ ਵੀ ਨੇ।
ਜੀ।
ਕਿੰਨਾ ਰੋਲ ਹੈ, ਭਾਵੇਂ ਆਰਮੀ ਦਾ ਸਾਜੋ ਸਮਾਨ ਹੈ ਤੇ ਭਾਵੇਂ ਰੋਜ਼ਮੱਰਾ ਦੀਆਂ ਸਾਡੀਆਂ ਦਾਲਾਂ ਸਬਜ਼ੀਆਂ ਨੇ। ਕਰੋਨਾ ਦੇ ਦੌਰਾਨ ਅਸੀਂ ਸਥਿਤੀ ਵੇਖੀ ਹੈ ਕਿ ਕਿਵੇਂ ਸਾਰਾ ਕੁਝ ਟਰੱਕ ਟਰਾਂਸਪੋਰਟ ਤੇ ਮੁਨੱਸਰ ਸੀਗਾ ਤੇ ਅੱਜ ਜਿਹੜੇ ਇਸ ਕਾਨੂੰਨ ਨੂੰ ਲੈ ਕੇ ਜਗ੍ਹਾ ਜਗ੍ਹਾ ਧਰਨੇ ਮੁਜ਼ਾਹਰੇ ਚੱਲ ਰਹੇ ਨੇ, ਇਸ ਦੌਰਾਨ ਮੀਡੀਆ ਦਾ, ਪੱਤਰਕਾਰੀ ਦਾ ਤੇ ਜਾਂ ਸਾਹਿਤਕਾਰੀ ਦਾ ਜਾਂ ਸਾਡੇ ਆਵਾਮ ਦਾ ਕੀ ਤੁਸੀਂ ਨਜ਼ਰੀਆ ਵੇਖਦੇ ਹੋ? ਕਈ ਗੱਲਾਂ ਨੂੰ ਲੈ ਕੇ ਦੁੱਖ ਲੱਗਦਾ ਹੈ। ਚੰਗੇ ਚੰਗੇ ਪੱਤਰਕਾਰ ਸਟੂਡੀਓ 'ਚ ਵੇਖ ਕੇ ਕਹਿੰਦੇ ਨੇ ਕਿ ਸੱਤ ਸਾਲ ਨਹੀਂ ਬਲਕਿ ਫਾਂਸੀ ਹੋਣੀ ਚਾਹੀਦੀ ਹੈ, ਦੋਸ਼ ਸ਼ਾਇਦ ਟਰੱਕਾਂ ਵਾਲਿਆਂ ਦਾ ਸਾਰਾ। ਤੇ ਆਵਾਮ ਦਾ ਕੀ ਨਜ਼ਰੀਆ ਇਸ ਪੇਸ਼ੇ ਪ੍ਰਤੀ? ਜੀ
ਤੁਸੀਂ ਦੇਖੋ ਟਿਵਾਣਾ ਜੀ, ਇੱਕ ਇੱਕ ਦਿਨ ਜਾਂ ਸ਼ਾਇਦ ਡੇਢ ਦਿਨ ਸਟ੍ਰਾਈਕ ਹੋਈ ਸੀਗੀ। ਮੈਂ ਮੋਗੇ ਵਰਗੇ ਛੋਟੇ ਛੋਟੇ ਸ਼ਹਿਰ 'ਚ ਰਹਿੰਦਾ ਔਰ ਟਰੱਕ ਪੰਪਾਂ ਦੇ ਉੱਤੇ ਡੇਢ ਡੇਢ ਸੌ ਸਕੂਟਰਾਂ ਵਾਲਿਆਂ ਦੀ ਲਾਈਨ ਲੱਗ ਗਈ ਔਰ ਹਰਪਲਾ ਸਾਰੇ ਜਾਣੀ ਸ਼ਹਿਰ ਦੇ ਵਿੱਚ ਇਹ ਹੋ ਗਿਆ ਵੀ ਪਤਾ ਨਹੀਂ ਕੀ ਹੋ ਜਾਣਾ, ਤੇਲ ਤੇਲ ਪਵਾ ਲਓ। ਜਾਣੀ ਇੱਕ ਦਿਨ ਦੀ ਸਟ੍ਰਾਈਕ ਹੋਈ ਸਿਰਫ। ਔਰ ਤੁਸੀਂ ਇਹ ਦੇਖੋ ਵੀ ਜਿੱਥੇ ਰੇਲਾਂ ਨਹੀਂ ਪਹੁੰਚ ਸਕਦੀਆਂ ਉੱਥੇ ਇਹਨਾਂ ਨੇ ਸਮਾਨ ਪਹੁੰਚਾਉਣਾ ਹੁੰਦਾ। ਔਰ ਉਹਨਾਂ ਜਿਹੜੀਆਂ ਦੁਰਗਮ ਘਾਟੀਆਂ ਦੇ ਜਿੱਥੇ ਮਾੜਾ ਜਿਹਾ ਵੀ ਝੋਲ ਹੋਇਆ ਤਾਂ ਗੱਡੀ ਸਿੱਧੀ ਸੜਕ ਖੱਡ 'ਚ ਜਾਂਦੀ ਹੈ, ਨਾ ਸਮਾਨ ਬਚਦਾ ਨਾ ਮਾਲ ਚਲਾਉਣ ਵਾਲਾ ਬਚਦਾ ਹੈਗਾ। ਹੁਣ ਇਹੋ ਜਿਹੇ ਇਹੋ ਜਿਹੇ ਹਾਲਾਤ ਵਿੱਚ ਡਰਾਈਵਰ, ਕੰਡਕਟਰ ਜਾਂ ਜਿਹੜਾ ਉਹਦੇ ਨਾਲ ਕੋਈ ਹੋਰ ਹੈਲਪਰ ਹੈ, ਜਿਹੜੇ ਉਹ ਉਹ ਕਿੰਨਾ ਨੇ ਆਪਣਾ ਵੀ ਉਹਨਾਂ ਨੇ ਘਰ ਪਾਲਣਾ ਹੁੰਦਾ, ਪਰ ਉਹਦੀ ਖਾਤਰ ਉਹਨਾਂ ਦੀ ਤੁਸੀਂ ਦੇਖੋ ਵੀ ਉਹਨਾਂ ਦੀ ਕੁਰਬਾਨੀ ਤੇ ਹੌਸਲਾ ਦੇਖੋ ਵੀ ਕਿੱਥੇ ਕਿੱਥੇ ਜਾ ਕੇ ਉਹ ਪਹੁੰਚਦੇ ਨੇ। ਠੰਡੀਆਂ ਰਾਤਾਂ ਦੇ ਵਿੱਚ ਅਸੀਂ ਰਜਾਈਆਂ 'ਚ ਵੜੇ ਹੁੰਦੇ ਆ, ਉਹ ਸੜਕਾਂ ਤੇ ਜਾ ਰਹੇ ਹੁੰਦੇ ਆ। ਤੇ ਇਹ ਉਹਨਾਂ ਦਾ ਦਰਦ ਦੇਖਣ ਨਾਲੋਂ ਤੋਂ ਜਾਣੀ ਤੁਸੀਂ ਉਹਨਾਂ ਨੂੰ ਇਹ ਸਮਝਦੇ ਹੋ ਵੀ ਉਹ ਤਾਂ ਦਸ ਸਾਲ ਸਜ਼ਾ ਛੋਟੀ ਜਾਂ ਫਾਂਸੀ ਹੋਣੀ ਚਾਹੀਦੀ ਹੈ। ਇਹ ਉਹਨਾਂ ਬਿਮਾਰ ਮਾਨਸਿਕਤਾ ਦੀ ਜਿਹੜੀ ਆ ਸਾਰੀ ਉਪਜ ਹੈ ਵੀ ਜਿਨ੍ਹਾਂ ਜਿਹੜੇ ਹੀਟਰ ਲਾ ਕੇ ਹੁਣ ਵੀ ਬੈਠੇ ਹੋਣਗੇ ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਟਰਾਂਸਪੋਰਟਾਂ ਤੇ ਤਿੰਨ ਤਿੰਨ ਦਿਨ ਚਾਰ ਚਾਰ ਦਾ ਮਾਲ ਲੋਡ ਨਹੀਂ ਹੁੰਦਾ ਤੇ ਬਾਹਰ ਖੜੇ ਹੋਏ ਲੋਈ ਪਤਲੀ ਜਿਹੀ ਬੁੱਕਲ ਮਾਰੀ ਠੋਠਰ ਕਰੀ ਜਾਂਦੇ ਹੁੰਦੇ ਯਾਰ ਇਹਦੇ ਨਾਲ ਤਾਂ ਆਪਾਂ ਫੇਰ ਆ ਜਾਂਗੇ, ਚੱਲਾਂਗੇ।
ਜੀ ਹੂੰ ਹੂੰ
ਉਹ ਸਾਰਾ ਕੁਝ ਅਸੀਂ ਹੰਢਾਇਆ, ਸਾਡੇ ਜੀ ਅਨੁਭਵ ਚੋਂ ਨਿਕਲਿਆ, ਮੈਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰ ਰਿਹਾ ਤੁਹਾਨੂੰ। ਤੇ ਇਹ ਇਹ ਠੀਕ ਹੈ, ਸੜਕ ਸਾਡੇ ਇੱਥੇ ਸੜਕਾਂ ਦੇ ਨਿਯਮ ਨਿਯਮ ਹੀ ਨਹੀਂ ਪਤਾ ਹੈ ਵੀ ਅਸੀਂ ਇਹਦੇ ਤੇ ਚੱਲਣਾ ਕਿਵੇਂ ਹੈ। ਕੋਈ ਕੋਈ ਛੋਟੀ ਸੜਕ ਦੇ ਵਿੱਚੋਂ ਲਿੰਕ ਰੋਡ ਚੋਂ ਆ ਰਿਹਾ ਹੈ ਔਰ ਉਸੇ ਸਪੀਡ ਤੇ ਉਹ ਮੇਨ ਤੇ ਚੜ੍ਹ ਰਿਹਾ ਹੈ, ਇਹ ਨਹੀਂ ਪਤਾ ਵੀ ਪਿੱਛੋਂ ਕੋਈ ਗੱਡੀ ਕਿੰਨੀ ਸਪੀਡ ਤੇ ਆ ਰਹੀ ਹੈ, ਉਹ ਰੁਕੂਗੀ ਕਿ ਨਹੀਂ, ਉਹ ਬ੍ਰੇਕ ਮਾਰੂਗੀ ਕਿ ਨਹੀਂ। ਬ੍ਰੇਕ ਮਾਰਦੇ ਮਾਰਦੇ ਔਰ ਜਿਹੜੇ ਆ ਉਹ ਉਦੋਂ ਨੂੰ ਐਕਸੀਡੈਂਟ ਹੋ ਜਾਂਦੇ ਨੇ। ਔਰ ਉਹ ਕਿਹਦੀ ਇਹ ਕਿਹਦੇ ਚ ਹੈ ਚੀਜ਼, ਇਹ ਇਹ ਸਾਰਾ ਸਿਸਟਮ ਹੈ। ਉਹ ਲਾਇਸੈਂਸ ਬਣਾ ਕੇ ਬਣਦੇ ਕਿਵੇਂ ਲਾਇਸੈਂਸ, ਕੀ ਉਹਨਾਂ ਦੀ ਉਹ ਬਕਾਇਦਾ ਟ੍ਰੇਨਿੰਗ ਲਈ ਹੈ ਕਿ ਉਸ ਨੂੰ ਪਤਾ ਹੈ ਵੀ ਤੁਸੀਂ ਖੱਬੇ ਮੁੜਨਾ, ਕਿਵੇਂ ਮੁੜਨਾ ਹੈ, ਸੱਜੇ ਮੁੜਨਾ ਤੇ ਕਿੰਨਾ ਉੱਪਰ ਦੀ ਮੋੜ ਲੈਣਾ, ਤੁਸੀਂ ਡਿਸਟੈਂਸ ਕਿੰਨਾ ਰੱਖਣਾ ਚਲਾਉਣ ਤੋਂ, ਫੋਗ ਵਿੱਚ ਤੁਸੀਂ ਕਿਵੇਂ ਚਲਾਉਣਾ, ਕੋਈ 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 ਇਸ ਤਰ੍ਹਾਂ ਦੇ ਕੋਈ ਸਿਸਟਮ ਨਹੀਂ, ਕੋਈ ਤੁਹਾਡੇ ਨਹੀਂ। ਤੁਸੀਂ ਅੱਜ ਕੱਲ੍ਹ ਸਾਰਾ ਸਿਸਟਮ ਚੱਲ ਰਿਹਾ ਏਜੰਟਾਂ ਰਾਹੀਂ, ਤੁਸੀਂ ਲਾਇਸੈਂਸ ਘਰੇ ਬੈਠੇ ਲਾਇਸੈਂਸ ਲੈ ਲਓ, ਤੁਹਾਨੂੰ ਟ੍ਰੇਨਿੰਗ ਦੀ ਲੋੜ ਹੀ ਨਹੀਂ ਪੈਂਦੀ।
ਹੂੰ ਹੂੰ
ਇਹ ਸਾਰਾ ਕੁਝ ਉਹ ਨਹੀਂ ਪਤਾ ਹੁੰਦਾ। ਜਿਹੜੇ ਨਾਬਾਲਗ ਬੱਚੇ ਸਕੂਟਰੀਆਂ ਚਲਾ ਰਹੇ ਆ, ਛੋਟੇ ਛੋਟੇ ਅੱਠ ਅੱਠ ਸਾਲ ਦੇ ਬੱਚੇ, ਘਰ ਦੇ ਖੁਸ਼ ਹੋ ਰਹੇ ਆ ਤਾਂ ਚਲਾਉਣ ਲੱਗ ਗਏ, ਉਹਨੂੰ ਬਾਜ਼ਾਰ ਤੋਰ ਦਿੰਦੇ ਆ। ਉਹ ਬੱਚੇ ਨੂੰ ਕੀ ਪਤਾ ਮੈਂ ਕਿੰਨੀ ਕੁ ਭਜਾਉਣੀ ਹੈ ਬਾਜ਼ਾਰ ਦੇ ਵਿੱਚ, ਕਿਵੇਂ ਬਚਣਾ, ਕਿਵੇਂ ਰੱਖਣਾ, ਕਿਵੇਂ ਬ੍ਰੇਕ ਲਾਉਣੀ ਹੈ, ਕਿਵੇਂ ਰੁਕਣਾ, ਜਾਂ ਕਿੰਨੀ ਡਿਸਟੈਂਸ ਤੇ ਕੋਈ ਬੰਦਾ ਆ ਰਿਹਾ, ਮੈਂ ਇਹਨੂੰ ਸਪੀਡ ਤੋੜਨੀ ਹੈ।
ਹੂੰ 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 ਹੂੰ
ਇਹ ਸਾਰਾ ਕੁਝ ਸਿਸਟਮ ਦੀ ਜਾਣੀ ਫੇਲਰ ਹੈ ਔਰ ਦੋਸ਼ ਸਾਰਾ ਉਹ ਡਰਾਈਵਰਾਂ ਦੇ ਦੂਜਿਆਂ ਤੇ ਕੱਢੀ ਜਾਂਦੇ। ਪਹਿਲਾਂ ਤਾਂ ਉਹਨਾਂ ਨੂੰ ਸਟੀਅਰਿੰਗ ਉੱਤੇ ਉਹ ਬੈਠਣ ਤੱਕ ਦੀ ਉਹਨੂੰ ਟ੍ਰੇਨਿੰਗ ਬਕਾਇਦਾ ਹੋਣੀ ਚਾਹੀਦੀ ਹੈ, ਜਿਹੜੀ ਨਹੀਂ ਹੋ ਰਹੀ।
ਜੀ ਹੂੰ ਜਰਨਲਿਜ਼ਮ ਦਾ ਇੱਕ ਬਿਲਕੁਲ ਸਾਹਿਬ ਬਲਦੇਵ ਸਿੰਘ ਸੜਕਨਾਮਾ ਸਾਹਿਬ, ਜਰਨਲਿਜ਼ਮ ਦਾ ਇੱਕ ਅਸੂਲ ਹੈ ਕਿ ਜ਼ਮੀਨੀ ਹਕੀਕਤਾਂ ਅਗਰ ਤੁਸੀਂ ਵੇਖ ਕੇ ਜਰਨਲਿਜ਼ਮ ਕਰਦੇ ਹੋ ਤਾਂ ਬਾਕਮਾਲ ਹੁੰਦੀ ਹੈ।
ਉੱਥੋਂ ਹੀ ਸਾਰੀਆਂ ਸਮੱਸਿਆਵਾਂ ਪੈਦਾ ਪੈਦਾ।
ਬਹੁਤ ਸਾਰੇ ਖੋਜੀ ਪੱਤਰਕਾਰ ਜਾਂਦੇ ਨੇ, ਉਹ ਰੈੱਡ ਲਾਈਟ ਏਰੀਏ 'ਚ ਜਾਂਦੇ ਨੇ, ਉੱਥੇ ਸਾਰੀਆਂ ਚੀਜ਼ਾਂ ਵੇਖਦੇ ਨੇ, ਟਰਾਂਸਪੋਰਟ ਵੇਖਦੇ ਨੇ, ਮਾਫੀਆ ਵੇਖਦੇ ਨੇ।
ਹੂੰ ਹੂੰ
ਜਿਵੇਂ ਤੁਹਾਡੀਆਂ ਰਚਨਾਵਾਂ ਨੇ ਗਿੱਲੀਆਂ ਛਿੱਟੀਆਂ ਦੀ ਅੱਗ, ਲਾਲ ਬੱਤੀ ਜੋ ਰੈੱਡ ਲਾਈਟ ਲਾਈਫ ਤੇ ਹੈ, ਤੇ ਢਾਵਾਂ ਦਿੱਲੀ ਦਾ ਕਿੰਗਰਾ, ਤੇ ਪੰਜਵਾਂ ਸਾਹਿਬਜ਼ਾਦਾ ਸਤਲੁਜ ਵਹਿੰਦਾ ਰਿਹਾ, ਤੇ ਬਹੁਤ ਸਾਰੇ ਮਾਨ ਸਨਮਾਨ ਵੀ ਮਿਲੇ ਨੇ।
ਜੀ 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 ਜੀ।
ਪਰ ਇਸ ਦੌਰਾਨ ਜਿਹੜਾ ਹੁਣ ਢਾਵਾਂ ਦਿੱਲੀ ਦਾ ਕਿੰਗਰਾ, ਜਿਹੜਾ ਹੁਣ ਦਿੱਲੀ ਦੇ ਨਾਲ ਟਰਾਂਸਪੋਰਟ ਜਿਹੜਾ ਸੀਗਾ ਮਤਲਬ ਪੰਗਾ ਲੈ ਰਹੀ ਹੈ ਜਾਂ ਜ਼ੋਰ ਅਜਮਾਇਸ਼ ਕਰ ਰਹੀ ਹੈ, ਕਈ ਸੂਬਿਆਂ 'ਚ ਕਰ ਰਿਹਾ ਅਚਾਨਕ ਇਹ ਅੰਦੋਲਨ, ਸਰਕਾਰ ਨੇ ਥੋੜ੍ਹਾ ਜਿਹਾ ਬੈਕਫੁੱਟ ਤੇ ਆਈ ਵੀ ਹੈ ਕਿ ਕੁਝ ਸੋਧਾਂ ਕੀਤੀਆਂ ਜਾਣ, ਜੇ ਜਾਇਜ਼ ਚੀਜ਼ਾਂ ਨੇ ਉਹ ਹੋਣ। ਕਿਵੇਂ ਵੇਖਦੇ ਹੋ ਕਿ ਇਸ ਦਾ ਕੀ ਨਿਬੇੜਾ? ਕੀ ਇਹ ਨਹੀਂ ਲੱਗਦਾ ਕਿ ਹੌਲੀ ਹੌਲੀ ਸਾਰੇ ਲੋਕਾਂ ਨੂੰ ਇਸ ਖੇਤੀ ਦੀ ਤਰ੍ਹਾਂ, ਛੋਟੀ ਕਿਸਾਨੀ ਦੀ ਤਰ੍ਹਾਂ ਦੋ ਦੋ ਚਾਰ ਚਾਰ ਪੰਜਾਹ ਪੰਜਾਹ ਟਰੱਕਾਂ ਵਾਲਿਆਂ ਤੱਕ, ਸੌ ਸੌ ਟਰੱਕਾਂ ਵਾਲਿਆਂ ਤੱਕ ਸਾਰਿਆਂ ਨੇ ਇਸ ਟਰਾਂਸਪੋਰਟ ਲਾਈਨ ਚੋਂ ਬਾਹਰ ਹੋ ਜਾਣਾ, ਵੱਡੇ ਕਾਰਪੋਰੇਟ ਦੇ ਫਿਰ ਵੱਡੀਆਂ ਫਲੀਟ ਕੰਪਨੀਆਂ ਆਉਣਗੀਆਂ? ਕੀ ਇਹ ਜੋ ਲੋਕ ਲੜ ਰਹੇ ਨੇ, ਹਾਲਾਂਕਿ ਇਹਨਾਂ ਨੂੰ ਕੁਝ ਸਿਆਸੀ ਪਾਰਟੀਆਂ ਵੀ ਸਪੋਰਟ ਕਰ ਰਹੀਆਂ ਨੇ ਕਿ ਕਾਨੂੰਨ ਵੇਖ ਕੇ ਬਣਾਏ ਜਾਣ, ਤੇ ਇਸ ਦੌਰਾਨ ਕੀ ਲੱਗਦਾ ਹੈ ਕਿ ਇਸ ਅੰਦੋਲਨ ਨੂੰ ਕੋਈ ਆਵਾਮ ਸਪੋਰਟ ਕਰਦਾ ਹੈ ਜਾਂ ਆਵਾਮ ਦੇ ਨਜ਼ਰੀਏ ਤੋਂ ਇਹ ਅੰਦੋਲਨ ਕੋਈ ਉੱਭਰਦਾ ਨਜ਼ਰ ਆਉਂਦਾ ਹੈ ਕਿ ਸਰਕਾਰ ਇਸ ਦੇ ਵਿੱਚ ਕੁਝ ਕਲੀਅਰ ਕਰੇਗੀ ਜੋ ਦਿੱਕਤਾਂ ਨੇ? ਜੀ।
ਨਹੀਂ ਟਿਵਾਣਾ ਜੀ, ਇੱਕ ਤਾਂ ਮੈਂ ਨਾ ਹੁਣ ਉਹ ਦੇਖ ਰਿਹਾ ਸੀ, ਕੈਪਸ਼ਨ ਦੇਖ ਰਿਹਾ ਸੀਗਾ ਟੀਵੀ ਤੇ ਚੈਨਲ ਤੇ, ਉਹ ਸੀਗਾ ਵੀ ਜਿਹੜੇ ਹਿੱਟ ਐਂਡ ਰਨ ਕਾਨੂੰਨ ਹੈ ਉਹ ਤੁਰੰਤ ਲਾਗੂ ਨਹੀਂ ਹੋਣਗੇ ਤੇ ਉਹ ਰੋਕ ਲਏ ਗਏ ਨੇ।
ਹੂੰ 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 ਹਾਂ, ਹੋਲਡ ਤਾਂ ਕੀਤੇ ਫਿਲਹਾਲ।
ਮਤਲਬ ਹਾਂ, ਜਾਣੀ ਉਹਨਾਂ ਨੇ ਕੀਤੇ ਹੋਏ ਨੇ।
ਹੂੰ ਹੂੰ
ਇੱਕ ਹੁਣ ਦੇਖੋ, ਪਹਿਲਾਂ ਤਾਂ ਗੱਲ ਹੈ ਵੀ ਜਦੋਂ ਇਹ ਕਾਨੂੰਨ ਪਾਸ ਹੁੰਦੇ ਆ ਕਿ ਉਹ ਉਹਨਾਂ ਨੇ ਜ਼ਮੀਨੀ ਹਕੀਕਤ ਉਹਨਾਂ ਲੋਕਾਂ ਨੂੰ ਮਿਲੇ, ਉਹਨਾਂ ਡਰਾਈਵਰ ਦੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਯੂਨੀਅਨਾਂ ਬਣੀਆਂ, ਉਹਨਾਂ ਦੇ ਉਹਨਾਂ ਦੇ ਕਰਤਾ ਧਰਤਾ ਨੂੰ ਮਿਲੇ ਜਾਂ ਟਰਾਂਸਪੋਰਟਰਾਂ ਨੂੰ ਮਿਲੇ, ਜਾਂ ਉਹਨਾਂ ਨੂੰ ਆਹ ਚੀਜ਼ ਜ਼ਰੂਰੀ ਹੈ।
ਹੂੰ ਜੀ।
ਇਹੀ ਹਾਲ ਇਹਨਾਂ ਇਹਨਾਂ ਨੂੰ ਹੋਇਆ ਸੀ ਕਿਸਾਨੀ ਕਾਨੂੰਨਾਂ ਨਾਲ, ਖੇਤੀ ਦੇ ਕਾਨੂੰਨਾਂ ਨਾਲ।
ਹੂੰ ਜੀ।
ਉਦੋਂ ਵੀ ਇਹਨਾਂ ਨੇ ਜਦੋਂ ਵੋਟਾਂ ਨੇੜੇ ਆ ਗਈਆਂ, ਉਦੋਂ ਉਹਨਾਂ ਨੇ ਕਿਹਾ ਵੀ, ਉਦੋਂ ਵੀ ਕਿਹਾ ਵੀ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ ਅਸੀਂ, ਇਹਦੇ ਫਾਇਦੇ ਬੜੇ ਹੋਣਗੇ।
ਹੂੰ
ਫਾਇਦੇ ਤਾਂ ਉਹ ਕਾਰਪੋਰੇਟ ਘਰਾਣੇ ਨੂੰ ਹੋਣੇ ਸੀ, ਉਹ ਸਾਰਿਆਂ ਨੂੰ ਪਤਾ ਹੈਗਾ। ਇਹੀ ਹਾਲ ਹੋਣਾ ਹੈਗਾ। ਹੁਣ ਗਾਂਹ ਚੋਣਾਂ ਆ ਰਹੀਆਂ ਚੌਵੀ ਦੀਆਂ, ਫਿਰ ਉਹ ਉਹਨਾਂ ਚ ਰੋਕ ਲੈਣਗੇ, ਮੁੜ ਕੇ ਫੇਰ ਫੇਰ ਉਹ ਦੁਬਾਰਾ ਨਿਕਲਣਗੇ। ਹੁਣ ਖੇਤੀ ਕਾਨੂੰਨ ਤੋਂ ਬਾਅਦ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਐਮਐਸਪੀ ਕਿੱਥੇ ਮਿਲਣਾ, ਕਿੱਥੇ ਨਹੀਂ ਮਿਲਣਾ, ਕਿੱਥੇ ਮਿਲਣਾ।
ਹੂੰ
ਉਹ ਦੁਬਾਰਾ ਸੰਘਰਸ਼ ਵਿੱਚ ਕੁੱਦਣ ਨੂੰ ਤਿਆਰ ਬੈਠੇ ਨੇ ਕਿਸਾਨ। ਇਹ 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 ਜਿਹੜੀ ਇਸ ਜਿਹੜੀ ਸਾਰੀ ਇਹ ਜਿਹੜਾ ਜਿਹੜੀਆਂ ਨੀਤੀਆਂ ਬਣਦੀਆਂ ਨੇ, ਜਾਂ ਤਾਂ ਉਹਨਾਂ ਸੰਬੰਧਿਤ ਲੋਕਾਂ ਨਾਲ ਜਿਨ੍ਹਾਂ ਨੇ ਭੋਗਿਆ ਹੁੰਦਾ, ਸੜਕਾਂ ਤੇ ਚੱਲੇ ਹੁੰਦੇ ਨੇ, ਉਹਨਾਂ ਉਹਨਾਂ ਦੀ ਰਾਏ ਚਾਹੇ ਉਹ ਲੈਣ ਤਾਂ ਜ਼ਰੂਰ ਨਾ, ਜੋ ਉਹਨੂੰ ਮੰਨਣ ਨਾ ਮੰਨਣ ਦੀ ਵੱਖਰੀ ਗੱਲ ਹੈ, ਵੀ ਉਹਨਾਂ ਨੂੰ ਪੁੱਛਣ ਵੀ ਤੁਹਾਡੀ ਸਮੱਸਿਆਵਾਂ ਕੀ ਆਉਂਦੀਆਂ ਨੇ। ਹੁਣ ਇੱਕ ਹੁਣ ਮੇਰੇ ਇਹ ਇਹੋ ਜਿਹੀਆਂ ਉਦਾਹਰਨਾਂ ਮੇਰੇ ਕੋਲ ਅਨੇਕਾਂ, ਸਮਾਂ ਵੀ ਆਪਣਾ ਓਨਾ ਨਹੀਂ ਹੈਗਾ ਗੱਲਾਂ ਕਰਨ ਦਾ, ਵੀ ਜਿਨ੍ਹਾਂ ਨੇ ਰੁਕ ਕੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਆਪ ਵੀ ਮਾਰੇ ਗਏ, ਗੱਡੀ ਨੂੰ ਅੱਗ ਲਾਈ ਗਈ, ਸਮਾਨ।
ਹਾਂ, ਉਹ ਤਾਂ ਤੁਹਾਡੇ ਉੱਤੇ ਅਨੇਕਾਂ ਮਿਸਾਲਾਂ ਨੇ ਜਿਹੜੇ ਤੁਸੀਂ ਕਲਮਬੱਧ ਕੀਤੇ ਨੇ।
ਮੇਰੇ ਕੋਲ ਅਨੇਕਾਂ ਮਿਸਾਲਾਂ ਨੇ ਇਹੋ ਜਿਹੀਆਂ ਵੀ ਮੈਂ ਤਾਂ ਰੁਕਣ ਮੈਂ ਤਾਂ ਉਹਨੂੰ ਚੁੱਕਣ ਲੱਗਾ ਸੀ ਵੀ ਮੈਂ ਵੀ ਕਿਤੇ ਪਹੁੰਚਾ ਦਿੰਦਾ ਹੋਟਲ ਤੇ ਜਾਂ ਢਾਬੇ ਤੇ।
ਜਿਵੇਂ ਤੁਹਾਡੇ ਕੁਝ ਕਿਰਦਾਰ ਨੇ, ਤੁਹਾਡੇ ਉਸ ਸੜਕਨਾਮਾ ਦਸਤਾਵੇਜ਼ ਕੁਝ ਕਿਰਦਾਰ ਨੇ, ਟਰਾਂਸਪੋਰਟਰ ਨੇ ਵੱਡੇ ਵੱਡੇ, ਜਿਹੜੇ ਟਰੱਕਾਂ ਦੇ ਮਾਲਕ ਨੇ ਵੱਡੀਆਂ ਫਲੀਟ ਦੇ, ਉਹ ਵੀ ਇਸ ਧੰਦੇ ਚੋਂ ਬਾਹਰ ਜਾ ਰਹੇ ਨੇ। ਪੰਜਾਬੀਅਤ ਤਾਂ ਟੋਟਲ ਬਾਹਰ ਜਾ ਰਹੀ ਹੈ। ਕੀ ਮਹਿਸੂਸ ਕਰਦੇ ਹੋ? ਤੇ ਜਾਂ ਆਖਰੀ ਸਵਾਲ ਮੇਰਾ ਇਸ ਤੋਂ ਬਿਨਾਂ ਦੂਸਰਾ ਹੋਏਗਾ ਕਿ ਅੱਜ ਕੱਲ੍ਹ ਲੇਖਣੀ 'ਚ ਕੀ ਕੁਝ ਚੱਲ ਰਿਹਾ, ਹੋਰ ਕਿਹੜੀਆਂ ਨਵੀਆਂ ਬੁੱਕਸ ਕਿਤਾਬਾਂ ਪੜ੍ਹਨ ਨੂੰ ਮਿਲਣੀਆਂ ਪਾਠਕਾਂ ਨੂੰ ਤੁਹਾਡੀਆਂ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਇਸ ਕਾਨੂੰਨ ਦਾ ਇੱਕਦਮ ਕੀ ਅਸਰ ਹੋਇਆ। ਮੇਰਾ ਉੱਥੇ ਇੱਕ ਡਰਾਈਵਰ ਦਾ ਦੋਸਤ ਹੈ, ਉਹ ਬਖਸ਼ੀਸ਼ ਸਿੰਘ ਨਾਂ ਦਾ, ਸਾਰੇ ਅਸੀਂ ਉਸ ਨੂੰ ਬਾਦਸ਼ਾਹ ਕਹਿੰਦੇ ਹਾਂ।
ਬਾਦਸ਼ਾਹ, ਉਹਦਾ ਜ਼ਿਕਰ ਵੀ ਆ ਤੁਹਾਡੇ ਉਹਦੇ 'ਚ। ਹੂੰ
ਹਾਂਜੀ ਹਾਂਜੀ। ਉਹ ਉਹਦਾ ਮੈਨੂੰ ਫੋਨ ਆਇਆ ਥੋੜੇ ਦਿਨ ਹੋਏ, ਉਹ ਕਹਿੰਦਾ ਵੀ ਮੈਂ ਬਿਲਕੁਲ ਕਹਿੰਦਾ ਡਰਾਈਵਰੀ ਛੱਡ ਕੇ, ਹਾਲਾਂਕਿ ਪੰਦਰਾਂ ਸਾਲ ਦਾ ਹੋ ਗਿਆ ਹੋਇਆ ਸੀ ਤੇ ਸੱਠ ਸਾਲ ਹੋ ਗਏ ਉਹਨੂੰ, ਸੱਤਰ ਪਝੱਤਰ ਸਾਲ ਪਝੱਤਰ ਸਾਲ ਦਾ ਉਹ ਬੰਦਾ ਉਹ ਕਹਿੰਦਾ ਜੀ ਮੈਂ ਛੱਡ ਕੇ ਆ ਰਿਹਾ, ਮੈਂ ਮੈਥੋਂ ਨਹੀਂ ਹੁਣ ਚੱਲਣਾ, ਕਹਿੰਦਾ ਮੈਂ ਤਾਂ ਵਾਪਸ ਆ ਰਿਹਾ।
ਕਲਕੱਤੇ।
ਮੈਂ ਕੀ ਹੋ ਗਿਆ? ਕਹਿੰਦਾ ਕਹਿੰਦਾ ਯਾਰ, ਕਹਿੰਦਾ ਹੋਣਾ ਕੀ ਹੈ, ਕਹਿੰਦਾ ਕਹਿੰਦਾ ਹੁਣ ਨਾ ਤਾਂ ਜੇਲ੍ਹ ਭੁਗਤੀ ਜਾਣੀ ਹੈ, ਨਾ ਕਹਿੰਦਾ ਸਾਰੀ ਉਮਰ ਮੇਰੇ ਤੋਂ ਸੱਤ ਲੱਖ ਜੁੜਿਆ ਜੁਰਮਾਨਾ ਦੇਣਾ।
ਹੋਰ ਵੀ ਕਲਕੱਤੇ ਜਿਵੇਂ ਟਰਾਂਸਪੋਰਟ ਸੀ, ਕੇ ਆਰ ਡਬਲਿਊ ਸੀ, ਮੋਗਾ ਤਾਂ ਹੱਬ ਹੀ ਰਿਹਾ, ਐਮ ਜੀ ਆਰ ਜਾਂ ਹੋਰ ਸਾਰੇ ਵੱਡੇ ਟਰਾਂਸਪੋਰਟ ਤਕਰੀਬਨ ਲਾਂਭੇ ਹੋ ਰਹੇ ਨੇ।
ਸਾਰੇ ਲਾਂਭੇ ਹੋਏ ਆ ਜੀ, ਉਹ ਤਾਂ ਛੱਡ, ਉਹ ਵੀ ਲਾਂਭੇ ਹੋਰ ਹੋ ਗਏ ਨੇ ਤੇ ਹੋ ਜਿਹੜੇ ਰਹਿ ਗਏ ਹੋ ਰਹੇ ਨੇ। ਤੇ ਉਹ ਮੈਂ ਤੇ ਮੈਂ ਮੈਂ ਸੋਚਦਾ ਵੀ ਜਿਹੜਾ ਜਿਹੜਾ ਬੰਦਾ ਸੱਠ ਸਾਲ ਟਰਾਂਸਪੋਰਟ ਦੇ ਵਿੱਚ ਰਿਹਾ, ਜੇ ਬੰਦਾ ਉਹ ਇੰਨਾ ਟੁੱਟ ਜੇ ਤੇ ਫਿਰ ਫਿਰ ਇਹ ਕੋਈ ਛੋਟੀ ਮੋਟੀ ਗੱਲ ਤਾਂ ਨਹੀਂ। ਉਹ ਸਵਾ ਛੇ ਫੁੱਟ ਦਾ ਲੰਬਾ ਔਰ ਦਿਆਂ ਵਰਗੇ ਕੱਦ ਦਾ ਬੰਦਾ।
ਹਾਂ ਬਿਲਕੁਲ।
ਇਹੋ ਜਿਹਾ ਬੰਦਾ ਵੀ ਡੋਲ ਜੇ, ਇਹੋ ਜਿਹਾ ਬੰਦਾ ਡੋਲ ਜੇ ਤੇ ਫਿਰ ਫਿਰ ਮੈਂ ਕਿਹਾ ਵੀ ਇਹ ਜਿਹੜਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਇਹ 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 ਜਿਹੜੀ ਜਿਹੜਾ ਅੰਦਰਲੇ ਪਾਸੇ ਜਿਹੜਾ ਉਹ ਜਿਹੜਾ ਅੰਦਰ ਜਿਹੜੀ ਉਹਦੇ ਉੱਠਦੇ ਆ ਨਾ ਵੀ ਮੈਂ ਇੰਨੇ ਸਬਰੇ ਕਰਕੇ ਮੈਂ ਖੱਟਿਆ ਕਮਾਇਆ ਕੀ ਹੈ, ਇਹ ਵੀ ਜਿਹੜਾ ਸਮਾਜ ਦੇ ਲਈ ਚੰਗੀ ਜਣੀ ਕੋਈ ਹਾਲਤ ਨਹੀਂ ਗੀ। ਇਹਦੇ ਇਹਦੇ ਅੰਦਰੋਂ ਹੀ ਵਿਦਰੋਹਾਂ ਵਿਦਰੋਹ ਨਿਕਲਦੇ ਹੁੰਦੇ ਨੇ ਇਹੋ ਜਿਹੀਆਂ ਹਾਲਾਤਾਂ ਦੇ ਵਿੱਚ।
ਜੀ।
ਤੇ ਉਹ ਉਹ ਸਾਰੀਆਂ ਗੱਲਾਂ ਜਿਹੜੀਆਂ ਨਾ ਜਿਹੜੀਆਂ ਇਹ ਇਹਨੂੰ ਕਾਨੂੰਨ ਘਾੜਿਆਂ ਨੂੰ ਜ਼ਰੂਰ ਇਹ ਧਿਆਨ ਵਿੱਚ ਰੱਖ ਕੇ ਕਰਨੀਆਂ ਚਾਹੀਦੀਆਂ।
ਜੀ। ਆਖਰ 'ਚ ਲਿਖਣੀ 'ਚ ਕੀ ਆ ਰਿਹਾ ਨਵਾਂ ਦਸਤਾਵੇਜ਼?
ਅੱਛਾ, ਹਾਂ, ਤੇ ਲੇਖਣੀ ਵਿੱਚ ਮੇਰਾ ਜਿਹੜਾ ਹੁਣੇ ਲੇਟੈਸਟ ਜਿਹੜਾ ਨਾਵਲ ਆਇਆ ਉਹ ਯਸ਼ੋਧਰਾ ਹੈ, ਗੌਤਮ ਬੁੱਧ ਦੀ ਪਤਨੀ ਬਾਰੇ।
ਹਾਂ, ਯਸ਼ੋਧਰਾ ਬੁੱਧ ਦੀ ਪਤਨੀ ਬਾਰੇ। ਹੂੰ
ਹਾਂ, ਉਹਦੇ ਉਹਦੇ ਬਾਰੇ ਹੈ, ਕਿਉਂਕਿ ਅੱਜ ਮੇਰਾ ਖਿਆਲ ਹੈ ਵੀ ਜਿਵੇਂ ਫਿਕਸ਼ਨ ਨਹੀਂ ਕੀਤਾ ਹੁਣ ਅੱਜ ਤੇ ਮੇਰਾ ਖਿਆਲ ਪਹਿਲਾਂ ਪੰਜਾਬੀ ਵਿੱਚ ਤਾਂ ਪਹਿਲਾ ਨਾਵਲ ਹੈ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ।
ਹੂੰ
ਹੋਰ ਭਾਸ਼ਾਵਾਂ ਵਿੱਚ ਯਸ਼ੋਧਰਾ ਬਾਰੇ ਕੋਈ ਨਾਵਲ ਹੈ, ਮੈਂ ਕੋਸ਼ਿਸ਼ ਬਹੁਤ ਕੀਤੀ ਲੱਭਣ ਦੀ, ਉਹਦੇ ਬਾਰੇ ਕੁਝ ਦਸਤਾਵੇਜ਼ ਤਾਂ ਜ਼ਰੂਰ ਮਿਲ ਜਾਂਦੇ ਨੇ, ਲੇਕਿਨ ਫਿਕਸ਼ਨ ਨਹੀਂ ਹੋਇਆ ਕਿਤੇ ਵੀ।
ਹੂੰ ਹੂੰ
ਔਰ ਇਹਦਾ ਬਹੁਤ ਅੱਛਾ ਰਿਸਪਾਂਸ ਆ ਰਿਹਾ ਮੈਨੂੰ, ਔਰ ਮੇਰਾ ਅਗਲੇ ਪ੍ਰੋਜੈਕਟ ਵੀ ਚੱਲਦੇ ਰਹਿੰਦੇ ਨੇ। ਕਰਤਾਰ ਸਿੰਘ ਸਰਾਭਾ ਬਾਰੇ ਲਿਖਣਾ ਹੈ, ਹਰੀ ਸਿੰਘ ਨਲੂਆ ਬਾਰੇ ਲਿਖਣਾ ਹੈ, ਪੰਜਾਬ ਦੇ ਮੌਜੂਦਾ ਨੌਜਵਾਨੀ ਜਿਹੜੀ ਹੈ ਡੀਰੇਲ ਹੋ ਕੇ ਆਈਲਟਸ ਕਰਕੇ ਕੈਨੇਡਾ ਤੋਂ ਭੀੜਾਂ ਕਰ ਰਹੀ ਹੈ ਤੇ ਉਹ ਕਹਿ ਰਹੇ ਆ ਵੀ ਅਸੀਂ ਸੀਮਤ ਕਰ ਦੇਣੇ ਆ, ਇਹਨਾਂ ਬਾਰੇ ਵੀ ਮੈਂ ਮੇਰੇ ਵਿਸ਼ੇ ਹੈਗੇ ਨੇ ਆਉਣ ਵਾਲੇ ਸਮੇਂ 'ਚ, ਇਹਨਾਂ ਬਾਰੇ ਵੀ ਮੈਂ ਕੰਮ ਕਰਨਾ।
ਜੀ ਹੂੰ ਜੀ। ਸੋ ਸਾਹਿਬ ਬਲਦੇਵ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੇ ਤੁਸੀਂ ਇਸ ਮੁਤਲਕ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪੇਸ਼ਾ ਲੋਕਾਂ ਨਾਲ ਜੁੜਿਆ, ਖਾਸ ਕਰਕੇ ਪੰਜਾਬੀਆਂ ਨਾਲ ਜੁੜਿਆ ਇਹ ਪੇਸ਼ਾ ਆ, ਜਿਸ ਦੇ ਵਿੱਚ ਇਹ ਗੱਲ ਸਪਸ਼ਟ ਹੈ ਕਿ ਪੰਜਾਬੀ ਹੁਣ ਜਿਵੇਂ ਛੋਟੀ ਕਿਸਾਨੀ ਭਾਰਤ ਭਰ ਦੀ ਖੇਤੀ ਤੋਂ ਬਾਹਰ ਹੁੰਦੀ ਜਾ ਰਹੀ ਹੈ, ਉਸੇ ਤਰਜ਼ ਤੇ ਇਸ ਤਰ੍ਹਾਂ ਜਿਹੜੀ ਇਸ ਟਰਾਂਸਪੋਰਟ ਦੇ ਕਿੱਤੇ ਚੋਂ ਵੀ ਆਮ ਲੋਕ ਨੇ ਜਿਹੜੇ ਉਹ ਪੇਸ਼ ਜਿਹੜੇ ਨੇ ਉਹ ਬਾਹਰ ਹੁੰਦੇ ਜਾਂਦੇ ਨੇ। ਜਿਵੇਂ ਉਹ ਕਹਿੰਦੇ ਸੀ ਨਾ, ਜਿਹੜੇ ਥੋਰੀ ਸੀ, ਮੈਂ ਸਮਾਪਤੀ ਕਰਾਂਗਾ, ਥੋਰੀ ਇੱਕ ਭਾਈਚਾਰਾ ਸੀ ਜਿਹੜਾ ਭਾਈਚਾਰਾ ਪਹਿਲੇ ਸਮੇਂ 'ਚ ਟਰਾਂਸਪੋਰਟ ਦਾ ਕੰਮ ਕਰਦਾ ਸੀ।
ਜੀ।
ਉਹ ਲੋਕਾਂ ਨੂੰ ਸਟੋਰੀ ਟੈਲਰ ਵੀ ਕਮਾਲ ਦੇ ਸੀਗੇ, ਉਹਨਾਂ ਦਾ ਊਠਾਂ ਘੋੜਿਆਂ ਦਾ ਕਾਰੋਬਾਰ ਹੁੰਦਾ ਸੀ ਰਾਜਸਥਾਨ ਪੰਜਾਬ ਸਰਹੱਦ ਤੇ। ਤੇ ਅੱਜ ਕੱਲ੍ਹ ਵੀ ਇਹ ਘਨਸ਼ਿਆਮ ਦਾਸ ਥੋਰੀ ਜਿਹੜੇ ਨੇ ਡੀਸੀ ਵੀ ਰਹੇ ਨੇ ਬਰਨਾਲੇ ਦੇ, ਉਹ ਜਿਹੜਾ ਭਾਈਚਾਰਾ ਸੀ ਸਾਹਿਬ ਬਲਦੇਵ ਸਿੰਘ ਜੀ, ਉਹ ਥੋਰੀ ਭਾਈਚਾਰੇ ਚੋਂ ਲੋਕ ਹੁੰਦੇ ਸੀ। ਉਹ ਊਠ ਦੀ ਮੁਹਾਰ ਫੜ ਕੇ ਤੇ ਨਾਲ ਨਾਲ ਲੋਕਾਂ ਨੂੰ ਉਹ ਆਪਣੇ ਸਵਾਰ ਨੂੰ ਲੈ ਕੇ ਜਾਂਦੇ ਸਨ ਤੇ ਨਾਲ ਨਾਲ ਉਹਨਾਂ ਨੂੰ ਇਤਿਹਾਸਕ ਪ੍ਰਸੰਗ ਕਹਾਣੀਆਂ ਸੁਣਾਉਂਦੇ ਸਨ। ਪਰ ਉਹਨਾਂ ਨਾਲ ਸੰਬੰਧਿਤ ਮੈਨੂੰ ਇੱਕ ਅਖਾਣ ਮਿਲਿਆ ਬੜਾ ਬਾਕਮਾਲ, ਜਿਹੜਾ ਥੋਰੀਆਂ ਦੀ ਜ਼ਿੰਦਗੀ ਦੀ ਤਸਵੀਰ ਹੈ ਕਿ ਉਹਨਾਂ ਦੀ ਜ਼ਿੰਦਗੀ 'ਚ ਤਰਾਸਦੀਆਂ ਕਿੰਨੀਆਂ ਹੁੰਦੀਆਂ ਨੇ। ਉਹ ਅਖਾਣ ਹੈ ਕਿ ਸੁੱਖ ਨਾ ਸੁੱਤਿਓ ਥੋਰੀਓ, ਸੁੱਖ ਨਾ ਸੁੱਤਿਓ ਥੋਰੀਓ, ਜੰਮੇ ਭੈੜੇ ਮੰਗਲਵਾਰ। ਹਾਲਾਂਕਿ ਚਲੋ ਇਹ ਮਿੱਥ ਹੁੰਦੀ ਹੈ ਕਿ ਉਹ ਸੁੱਖ ਦੀ ਨੀਂਦ ਨਹੀਂ ਸੌਂ ਪਾਉਂਦੇ, ਕਿਉਂਕਿ ਰਸਤੇ 'ਚ ਚੋਰ, ਡਾਕੂ, ਲੁਟੇਰੇ, ਝੱਖੜ, ਤੂਫਾਨ, ਰੇਗਿਸਤਾਨ ਦੇ ਰਤੀਲੇ ਰਾਹ। ਤੇ ਉਹ ਇੱਕ ਟਰਾਂਸਪੋਰਟ ਦੀ ਕਹਾਣੀ ਸੀ ਥੋਰੀ। ਮੁੱਢਲੇ ਸਮੇਂ 'ਚ ਜਿਹੜੇ ਸਟੋਰੀ ਟੈਲਰ ਵੀ ਸੀਗੇ ਉਹ ਖਤਮ ਹੋ ਗਏ।
ਉਸ ਵੇਲੇ ਵੀ ਉਹ ਟਰਾਂਸਪੋਰਟ ਸੀ, ਬਿਲਕੁਲ।
ਹੂੰ ਸੋ ਇਹ ਹੈ ਜੀ, ਇਹ ਵੀ ਹੁਣ ਉਸ ਤੋਂ ਬਾਅਦ।
ਹਾਂਜੀ, ਚਲੋ ਚਲੋ, ਬਹੁਤ ਅੱਛਾ ਲੱਗਿਆ ਜੀ।
Thank you sir Baldev Singh ji, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸਨ ਸਾਹਿਬ ਬਲਦੇਵ ਸਿੰਘ ਸੜਕਨਾਮਾ, ਉੱਘੇ ਸਾਹਿਤਕਾਰ ਜਿਹੜੇ ਆਪਣੇ ਨਾਲ ਜੁੜੇ ਸਨ ਤੇ ਜਿਨ੍ਹਾਂ ਨੇ ਦੱਸਿਆ ਕਿ ਉਹੀ ਜਿਹੜਾ ਟਰਾਂਸਪੋਰਟ ਦਾ ਕਿੱਤਾ ਸੀ ਜਿਹੜਾ ਮੁੱਢਲੇ ਸਮੇਂ ਥੋਰੀਆਂ ਤੋਂ ਕਿਤੇ ਸ਼ੁਰੂ ਹੁੰਦਾ, ਕਿਉਂਕਿ ਟਰਾਂਸਪੋਰਟ ਦਾ ਜਦੋਂ ਪਸ਼ੂਆਂ ਨਾਲ ਕੰਮ ਹੁੰਦਾ ਸੀ ਉਦੋਂ ਥੋਰੀ ਭਾਈਚਾਰਾ ਹੀ ਇਸ ਪੇਸ਼ੇ ਨਾਲ ਜੁੜਿਆ ਹੁੰਦਾ ਸੀਗਾ। ਤੇ ਫਿਰ ਉਸ ਤੋਂ ਬਾਅਦ ਇਹ ਜਿਹੜਾ ਅਖਾਣ ਹੈ ਕਿ ਸੁੱਖ ਨਾ ਸੁੱਤਿਓ ਥੋਰੀਓ, ਜੰਮਿਓ ਭੈੜੇ ਮੰਗਲਵਾਰ। ਹਾਲਾਂਕਿ ਚਲੋ ਮਿੱਥ ਹੁੰਦੀ ਹੈ ਕਿ ਮੰਗਲਵਾਰ ਜੰਮਣਾ ਪਹਿਲੇ ਸਮੇਂ 'ਚ ਮਾੜਾ ਸਮਝਿਆ ਜਾਂਦਾ ਸੀ, ਕਿ ਬੜੀ ਮੁਸ਼ੱਕਤ ਭਰੀ ਜ਼ਿੰਦਗੀ ਜਿਹੜੀ ਹੈ ਇਹ ਹੁੰਦੀ ਹੈ। ਪਰ ਜਿਸ ਤਰ੍ਹਾਂ ਟਰਾਂਸਪੋਰਟ ਦਾ ਕੰਮ ਹੈ, ਮੈਂ ਤਾਂ ਅਸੀਂ ਵੀ ਚਲੋ ਇਸ ਕਿੱਤੇ ਨਾਲ ਜੁੜੇ ਰਹੇ ਹਾਂ, ਅਤੇ ਮੈਂ ਤਾਂ ਟੈਨਸ਼ਨ ਪੋਰਟ ਹੀ ਕਹਿੰਦਾ ਹੁੰਦਾ ਸੀ ਟਰਾਂਸਪੋਰਟ ਨੂੰ ਵੀ ਇਹਦੇ 'ਚ ਇੰਨੀਆਂ ਟੈਨਸ਼ਨਸ ਨੇ, ਮਿੰਟ 'ਤੇ ਪਤਾ ਨਹੀਂ ਕਿੱਥੋਂ ਕੀ ਹੋ ਜਾਣਾ। ਪਰ ਬਹੁਤ ਰਿਸਕ ਫੈਕਟਰ ਵਾਲੀ ਇਹ ਜੋਬ ਹੈ। ਪਰ ਜਿਸ ਤਰ੍ਹਾਂ ਹੁਣ ਵੱਡਾ ਕਾਰਪੋਰੇਟ ਹਰ ਚੀਜ਼ ਨਿਕਲ ਰਿਹਾ, ਠੀਕ ਹੈ ਕਾਨੂੰਨ ਬਣਨੇ ਚਾਹੀਦੇ ਨੇ, ਪਰ ਉਹ ਸਾਰੇ ਪੱਖ ਵੇਖਣੇ ਵਾਚਣੇ ਇਸ ਦੇ ਵਿੱਚ ਚਾਹੀਦੇ ਨੇ। ਸੋ ਇਹ ਸੀ ਸਾਹਿਬ ਬਲਦੇਵ ਸਿੰਘ ਸੜਕਨਾਮਾ ਹੋਰਾਂ ਨਾਲ ਟਰਾਂਸਪੋਰਟ ਦੇ ਕਿੱਤੇ ਦੇ ਮੁਤਲਕ ਕੁਝ ਜਾਣਕਾਰੀਆਂ। ਕਿਵੇਂ ਲੱਗਿਆ ਤੇ ਜਰੂਰ ਆਪਣੇ ਕਮੈਂਟ ਦੇਣਾ ਤੇ ਨਾਲ ਅੱਗੇ ਸਾਂਝਾ ਵੀ ਜਰੂਰ ਕਰਨਾ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਆਪਣਾ ਇਹ ਲਾਈਵ ਪ੍ਰੋਗਰਾਮ ਹੁੰਦਾ ਹੈ, ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ YouTube channel ਤੇ Facebook ਤੇ ਲਾਈਵ ਸੁਣਦੇ ਹੋ। ਆਪਣੇ YouTube channel ਦਾ ਜਿਹੜਾ ਕੁਛ ਆਪਾਂ ਇਹ ਜਿਸ ਤਰ੍ਹਾਂ ਇਹ ਪ੍ਰੋਗਰਾਮ ਹੈ, ਇਹ ਰੇਡੀਓ ਤੇ ਆਪਾਂ ਨਹੀਂ ਚਲਾਉਂਦੇ, ਇਹ ਸਿਰਫ YouTube ਤੇ ਹੁੰਦਾ ਹੈ, ਤੇ ਇਸ ਕਰਕੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਆਪਣੇ YouTube ਦੇ ਲਿੰਕ ਤੇ ਜਿਹੜਾ ਹੈਗਾ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਿਹੜੇ ਤੁਸੀਂ ਮੰਗਵਾਉਣੇ ਨੇ ਉਹ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਤੇ ਆਪਣਾ WhatsApp group number ਹੈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਸੋ ਇਹ ਸੀ ਗੱਲਬਾਤ ਸਾਹਿਬ ਬਲਦੇਵ ਸਿੰਘ ਸੜਕਨਾਮਾ ਹੋਰਾਂ ਦੇ ਨਾਲ। ਉਹਨਾਂ ਦੀ ਜਿਹੜੀ ਇਹ ਮੁੱਢਲੀ ਕਿਤਾਬ ਸੀ, ਜੇ ਭਾਰਤੀ ਜਾਂ ਪੰਜਾਬੀ ਲੇਖਣੀ ਦੇ ਇਤਿਹਾਸ ਦੇ ਵਿੱਚ ਵੇਖਿਆ ਜਾਵੇ, ਜਿਸ ਦੇ ਵਿੱਚ ਸੜਕਾਂ ਤੇ ਜਿਹੜੀ ਜ਼ਿੰਦਗੀ ਸੀ ਉਸ ਦੀ ਤਸਵੀਰ ਸਾਹਿਬ ਬਲਦੇਵ ਸਿੰਘ ਹੋਰਾਂ ਨੇ ਪੇਸ਼ ਕੀਤੀ ਸੀ। ਉਮੀਦ ਹੈ ਹਾਲੀਆ ਮਸਲੇ ਤੇ ਉਹਨਾਂ ਦੇ ਨਾਲ ਇਹ ਗੱਲਬਾਤ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸੋ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ ਉਹੀ ਨੰਬਰ ਹੈ ਜਿਸ ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ ਤੇ WhatsApp group ਦੇ ਵਿੱਚ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾ ਸਕਦੇ ਹੋ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।